ਮੁਕੰਦਪੁਰ ਇਲਾਕੇ ਅੰਦਰ ਆਪਣੇ ਸਮਾਜ ਸੇਵੀ ਕਾਰਜਾਂ ਲਈ ਜਾਣੀ ਜਾਂਦੀ ਸਮਾਜ ਸੇਵੀ ਸੰਸਥਾ ਲਾਇਨਜ਼ ਕਲੱਬ ਐਕਟਿਵ ਮੁਕੰਦਪੁਰ 321 ਡੀ ਵੱਲੋਂ ਅੱਜ ਆਪਣੇ ਸਮਾਜ ਸੇਵੀ ਕਾਰਜਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਕਲੱਬ ਪ੍ਰਧਾਨ ਸੁਨੀਲ ਕੁਮਾਰ ਮਹਿਤਾ ਦੀ ਅਗਵਾਈ ਹੇਠ ਦੀਵਾਲੀ ਦੇ ਮੌਕੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਣ ਤੇ ਮੁਕੰਦਪੁਰ ਇਲਾਕੇ ਦੇ ਪੱਤਰਕਾਰਾਂ ਨੂੰ ਸਨਮਾਨਿਤ ਕਰਨ ਲਈ ਸਮਾਗਮ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਜ਼ਿਲ੍ਹਾ ਗਵਰਨਰ ਦਵਿੰਦਰਪਾਲ ਅਰੋੜਾ, ਪਾਸਟ ਗਵਰਨਰ ਹਰੀਸ਼ ਬੰਗਾ ਨੇ ਵਿਸ਼ੇਸ਼ ਰੂਪ ਤੇ, ਰੀਜਨ ਚੇਅਰਮੈਨ ਤਰਲੋਚਨ ਸਿੰਘ ਵਿਰਦੀ, ਜ਼ੋਨ ਚੇਅਰਮੈਨ ਬਲਵਿੰਦਰ ਸਿੰਘ ਮੁੱਖ ਮਹਿਮਾਨ ਦੇ ਰੂਪ ਵਿੱਚ ਸ਼ਿਰਕਤ ਕੀਤੀ। ਕਲੱਬ ਵੱਲੋਂ ਜ਼ਿਲ੍ਹਾ ਗਵਰਨਰ ਦਵਿੰਦਰਪਾਲ ਅਰੋੜਾ, ਪਾਸਟ ਗਵਰਨਰ ਹਰੀਸ਼ ਬੰਗਾ ਦੀ ਅਗਵਾਈ ਹੇਠ 21 ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਤੇ ਮੁਕੰਦਪੁਰ ਇਲਾਕੇ ਦੇ ਨਾਮਵਰ ਪੱਤਰਕਾਰ ਸੁਖਜਿੰਦਰ ਸਿੰਘ ਬਖਲੌਰ, ਅਸ਼ਵਨੀ ਪਾਠਕ, ਅਮਰੀਕ ਕਟਾਰੀਆ, ਸੰਜੀਵ ਕੁਮਾਰ ਨੂੰ ਗਿਫਟ ਤੇ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਗਵਰਨਰ ਦਵਿੰਦਰਪਾਲ ਅਰੋੜਾ ਨੇ ਕਿਹਾ ਕਿ ਲਾਇਨਜ਼ ਕਲੱਬ ਐਕਟਿਵ ਮੁਕੰਦਪੁਰ ਵੱਲੋਂ ਕੀਤੇ ਜਾ ਰਹੇ ਕਾਰਜ ਸ਼ਲਾਘਾਯੋਗ ਹਨ, ਜਿਨ੍ਹਾਂ ਦੀ ਸ਼ਲਾਘਾ ਕੀਤੀ ਜਾਵੇ ਉਨੀ ਹੀ ਘੱਟ ਹੈ। ਉਹਨਾਂ ਕਿਹਾ ਕਿ ਕਲੱਬ ਵੱਲੋਂ ਕੀਤੇ ਜਾ ਰਹੇ ਕਾਰਜਾਂ ਨੂੰ ਦੇਖਦੇ ਆਉਣ ਵਾਲੇ ਸਮੇਂ ਵਿੱਚ ਜ਼ਿਲ੍ਹਾ ਪ੍ਰੋਗਰਾਮ ਇਸ ਕਲੱਬ ਨੂੰ ਵਿਸ਼ੇਸ਼ ਸਨਮਾਨ ਨਾਲ ਸਨਮਾਨਿਤ ਕੀਤਾ ਜਾਵੇਗਾ। ਪਾਸਟ ਗਵਰਨਰ ਹਰੀਸ਼ ਬੰਗਾ ਨੇ ਕਿਹਾ ਕਿ ਲਾਇਨਜ਼ ਕਲੱਬ ਐਕਟਿਵ ਮੁਕੰਦਪੁਰ ਵੱਲੋਂ ਕੀਤਾ ਜਾ ਰਿਹਾ ਹਰ ਕਾਰਜ ਪ੍ਰਸ਼ੰਸਾਯੋਗ ਹੈ। ਇਹ ਕਲੱਬ ਜ਼ਿਲ੍ਹੇ ਦੇ ਨਾਮਵਰ ਕਲੱਬਾਂ 'ਚ ਸ਼ੁਮਾਰ ਹੈ, ਜੋ ਕਲੱਬ ਲਈ ਮਾਣ ਵਾਲੀ ਗੱਲ ਹੈ। ਜ਼ਿਲ੍ਹਾ ਗਵਰਨਰ ਨੇ ਸਾਰੇ ਲਾਇਨਜ਼ ਮੈਂਬਰਾਂ ਨੂੰ ਪਿੰਨ ਲਗਾ ਕੇ ਸਨਮਾਨਿਤ ਕੀਤਾ। ਕਲੱਬ ਵੱਲੋਂ ਜ਼ਿਲ੍ਹਾ governor, past governor, region chairman ਤੇ ਜ਼ੋਨ ਚੇਅਰਮੈਨ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਚਰਨਜੀਤ ਤਲਵੰਡੀ, ਸੁਖਜਿੰਦਰ ਸਿੰਘ ਬਖਲੌਰ, ਹਰਮਿੰਦਰ ਸਿੰਘ, ਦਲਬੀਰ ਸਿੰਘ, ਕਰਮਜੀਤ ਸਿੰਘ, ਆਸ਼ਾ ਰਾਣੀ, ਰਾਮ ਵਾਲੀਆ, ਯਾਦਵਿੰਦਰ ਸਿੰਘ, ਲਵਪ੍ਰੀਤ ਸਿੰਘ, ਸੰਜੀਵ ਕੁਮਾਰ, ਪਰਮਜੀਤ ਸੁਆਣ, ਜਗਤਾਰ ਤਲਵੰਡੀ, ਨਰਿੰਦਰ ਕੁਮਾਰ, ਸਤਪਾਲ ਮੜੇਰ, ਸੁਖਵਿੰਦਰ ਕੁਮਾਰ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਹਰਮੇਲ ਸਹੂੰਗੜਾ ਦੀ ਪੂਰੀ ਰਿਪੋਰਟ।
ਗਵਰਨਰ ਸਾਹਿਬ।
ਠੀਕ ਹੈ ਜੀ।
ਕੀਤਾ ਹੈ ਔਰ ਬਹੁਤ ਹੀ ਵਧੀਆ ਕੰਮ ਹੈ। ਮੈਂ ਐਜ਼ ਏ ਡਿਸਟ੍ਰਿਕਟ ਗਵਰਨਰ ਦਵਿੰਦਰਪਾਲ ਅਰੋੜਾ ਇਹਨਾਂ ਦੀ ਬਹੁਤ ਸ਼ਲਾਘਾ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਇਹ ਕਲੱਬ ਜਿਸ ਤਰ੍ਹਾਂ ਹਰ ਕੰਮਾਂ ਵਿੱਚ ਐਕਟਿਵ ਹੈ, ਅੱਜ ਇਹਨਾਂ ਨੇ ਰਾਸ਼ਨ ਵੰਡ ਕੇ ਆਪਦੀ ਜਿਹੜੀ ਹਾਜ਼ਰੀ ਨੂੰ ਹੋਰ ਵਧਾਇਆ ਹੈ ਔਰ ਕਲੱਬ ਦੇ ਨਾਲ ਨਾਲ ਡਿਸਟ੍ਰਿਕਟ ਦਾ ਨਾਮ ਉੱਚਾ ਕੀਤਾ ਹੈ। ਮੈਂ ਕਲੱਬ ਨੂੰ ਬਹੁਤ ਦਿਲ ਤੋਂ ਵਧਾਈ ਦਿੰਦਾ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਕਲੱਬ ਨੂੰ ਤਾਕਤ ਬਖਸ਼ੇ ਤਾਂ ਕਿ ਇਹ ਜਿਹੇ ਸੇਵਾ ਦੇ ਪ੍ਰੋਜੈਕਟ ਅੱਗੇ ਤੋਂ ਵੀ ਕਰਦੀ ਰਹੇ। ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਜਿਸ ਤਰ੍ਹਾਂ ਇਹ ਕਲੱਬ ਕੰਮ ਕਰ ਰਹੀ ਹੈ, ਜੋ ਵੀ ਡਿਸਟ੍ਰਿਕਟ ਦੇ ਵਿੱਚ ਇਹਨਾਂ ਦਾ ਬਣਦਾ ਅਵਾਰਡ ਇਹਨਾਂ ਨੂੰ ਦਿੱਤਾ ਜਾਊਗਾ। ਔਰ ਮੈਂ ਇਹੀ ਕਹੂੰਗਾ ਕਿ ਇਹ ਜਿਹੜੇ ਕੰਮਾਂ ਨੂੰ ਇੱਦਾਂ ਹੀ ਤੇਜ਼ੀ ਨਾਲ ਕਰਦੇ ਰਹਿਣ ਤਾਂ ਕਿ ਆਪਣੇ ਡਿਸਟ੍ਰਿਕਟ ਦਾ ਨਾਮ ਹੋਰ ਉੱਚਾ ਹੋਵੇ। Thank you very much.
ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਵੱਲੋਂ ਅੱਜ ਮੁਕੰਦਪੁਰ ਵਿਖੇ ਜਿੱਥੇ 21 ਪਰਿਵਾਰਾਂ ਨੂੰ ਰਾਸ਼ਨ ਵੰਡਿਆ ਔਰ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਡਿਸਟ੍ਰਿਕਟ ਗਵਰਨਰ ਲਾਇਨ ਦਵਿੰਦਰਪਾਲ ਅਰੋੜਾ ਜੀ, ਉਹਨਾਂ ਦੇ ਨਾਲ ਸਾਡੇ ਇਸ ਦੇ ਏਰੀਏ ਦੇ region governor, region chairman lion Tarlochan Singh ji, zone chairman Balwinder Singh ji ਔਰ ਇਸ ਕਲੱਬ ਦੇ ਚਾਰਟਰ ਪ੍ਰਧਾਨ ਔਰ ਵਾਈਸ ਰੀਜਨ ਚੇਅਰਮੈਨ ਲਾਇਨ ਚਰਨਜੀਤ ਸਿੰਘ ਜੀ, ਕਲੱਬ ਪ੍ਰੈਜ਼ੀਡੈਂਟ ਲਾਇਨ ਸੁਨੀਲ ਜੀ ਔਰ ਕਲੱਬ ਸੈਕਟਰੀ ਹਰਵਿੰਦਰ ਜੀ, ਡਾਕਟਰ ਡਾਕਟਰ ਦਲਵੀਰ ਚੰਦ ਜੀ, ਐਡਵੋਕੇਟ ਕਮਲਜੀਤ ਜੀ ਔਰ ਮਿਸਿਜ ਚਰਨਜੀਤ ਜੀ ਔਰ ਇਸ ਕਲੱਬ ਦੇ ਸਾਰੇ ਦੋਸਤ। ਅੱਜ ਦੇ ਇਸ ਪ੍ਰੋਜੈਕਟ ਦੇ ਵਿੱਚ ਇੱਕ ਹੋਰ ਨਿਵੇਕਲੀ ਚੀਜ਼ ਇਹ ਹੈ ਕਿ ਇਸ ਏਰੀਏ ਦੇ ਜੋ ਪ੍ਰੈਸ ਦੇ ਸਾਡੇ ਬਹੁਤ ਹੀ ਸੀਨੀਅਰ ਦੋਸਤ ਨੇ, ਉਹਨਾਂ ਨੂੰ ਵੀ ਕਲੱਬ ਨੇ ਸਨਮਾਨਿਤ ਕੀਤਾ ਹੈ। ਮੈਂ ਜਿੱਥੇ ਪ੍ਰੈਸ ਵਾਲੇ ਸਾਡੇ ਦੋਸਤਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਸਾਡੇ ਸੇਵਾ ਦੇ ਕੰਮ ਮੁਕੰਦਪੁਰ ਐਕਟਿਵ, ਨਵਾਂ ਸ਼ਹਿਰ ਔਰ ਇਸ ਰੀਜਨ ਦੀਆਂ ਸਾਰੀਆਂ ਕਲੱਬਾਂ ਦੇ ਪ੍ਰੋਜੈਕਟਾਂ ਨੂੰ ਬਹੁਤ ਹੀ ਹਾਈਲਾਈਟ ਕਰਦੇ ਨੇ। ਔਰ ਵਿਸ਼ੇਸ਼ ਤੌਰ ਤੇ ਇਸ ਏਰੀਏ ਦੇ ਸਾਡੇ ਸੀਨੀਅਰ ਲੀਡਰ ਲਾਇਨ ਸੁਖਵਿੰਦਰ ਜੀ, ਜੋ ਮੀਡੀਆ ਨੂੰ ਵੀ ਰਿਲੇਟਡ ਨੇ, ਇਸ ਕਲੱਬ ਦੇ ਸੀਨੀਅਰ ਮੈਂਬਰ ਨੇ, ਮੈਂ ਉਹਨਾਂ ਦਾ, ਸੁਨੀਲ ਸੰਜੀਵ ਭਨੋਟ ਜੀ ਦਾ, ਕਟਾਰੀਆ ਸਾਹਿਬ ਦਾ, ਸਾਰੇ ਦੋਸਤਾਂ ਦਾ ਥੈਂਕਸਫੁਲ ਹਾਂ ਕਿ ਇਹ ਇਸੇ ਤਰ੍ਹਾਂ ਸਾਡੇ ਸੇਵਾ ਦੇ ਕੰਮ ਹੈ ਮੁਕੰਦਪੁਰ ਐਕਟਿਵ ਦੇ। ਔਰ ਮੁਕੰਦਪੁਰ ਐਕਟਿਵ ਦੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ ਹੈ ਕਿ ਇਹ ਇੱਦਾਂ ਹੀ ਸੇਵਾ ਦੇ ਕੰਮ ਕਰਦੇ ਰਹਿਣ। ਮੈਂ ਆਪਣੇ ਗਵਰਨਰ ਦਵਿੰਦਰਪਾਲ ਅਰੋੜਾ ਜੀ ਦਾ ਅੱਜ ਦੇ ਇਸ ਪ੍ਰੋਜੈਕਟ ਤੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਤੌਰ ਤੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨ। ਇਹਨਾਂ ਨੂੰ ਬੁਲਾਇਆ ਸੀ ਤਾਂ ਫਿਰ ਆਪਾਂ ਪਹਿਲਾਂ ਪ੍ਰੈਸ ਵਾਲਾ।